ਸਵੇਰੇ ਉੱਠਣ ਤੋਂ ਬਾਅਦ ਭੁੱਲ ਨਾਲ ਵੀ ਰਸੋਈ ਦੀ ਇਹ ਚੀਜ਼ ਨਾ ਵੇਖੋ। ਆਓ ਜਾਣਦੇ ਹਾਂ ਕਿਉਂ। ਆਪਾਂ ਸਭ ਜਾਣਦੇ ਹਾਂ ਰਸੋਈ ਨੂੰ ਘਰ ਦਾ ਮੁੱਖ ਅੰਗ ਕਿਹਾ ਜਾਂਦਾ ਹੈ। ਜੇਕਰ ਆਪਣਾ ਘਰ ਦੇਹ ਹੈ ਤਾਂ ਰਸੋਈ ਉਸ ਵਿੱਚ ਆਪਣੀ ਆਤਮਾ ਵਾਂਗ ਕੰਮ ਕਰਦੀ ਹੈ। ਜੇ ਰਸੋਈ ਨੂੰ ਆਪਾਂ ਕੁਝ ਜਾਣੇ ਅਣਜਾਣੇ ਗਲਤ ਕਰ ਬੈਠਦੇ ਹਾਂ ਤਾਂ ਉਸ ਦਾ ਅਸਰ ਸਾਰੇ ਘਰ ਦੇ ਜੀਆਂ ਤੇ ਹੁੰਦਾ ਹੈ। ਇਸ ਲਈ ਖਾਣਾ ਖਾਣ ਖਾਣ ਲੱਗੇ ਤੇ ਬਣਾਉਣ ਉੱਤੇ ਕੁਝ ਨਿਯਮਾਂ ਦਾ ਪਾਲਣਾ ਦੀ ਖਾਸ ਤੌਰ ਤੇ ਜ਼ਰੂਰਤ ਹੈ। ਕਿਹਾ ਜਾਂਦਾ ਹੈ ਵੀ ਜੇ ਸਵੇਰ ਜਦੋਂ ਉੱਠੋ ਤਾਂ ਰਸੋਈ ਦੀਆਂ ਕੁਝ ਚੀਜ਼ਾਂ ਆਪਾਂ ਨੂੰ ਨਹੀਂ ਵੇਖਣੀਆਂ ਚਾਹੀਦੀਆਂ ਤੇ ਕੁਝ ਐਵੇਂ ਦੇ ਕੰਮ ਨੇ ਜੋ ਸਵੇਰੇ ਉੱਠਣ ਸਾਰ ਆਪਾਂ ਨੂੰ ਨਹੀਂ ਕਰਨੇ ਚਾਹੀਦੇ। ਐਵੇਂ ਦੇ ਕਰਨ ਨਾਲ ਅੰਨ ਤੇ ਧਨ ਵਿੱਚ ਕਮੀ ਆਉਂਦੀ ਹੈ। ਜੇਕਰ ਆਪਾਂ ਵਾਰ-ਵਾਰ ਇਹ ਕਰਦੇ ਹਾਂ ਤਾਂ ਘਰ ਦੇ ਜੀਆਂ ਵਿੱਚ ਕਲਾ ਕਲੇਸ਼ ਵਧਣਾ ਸ਼ੁਰੂ ਹੋ ਜਾਂਦਾ ਹੈ। ਕਿਹਾ ਜਾਂਦਾ ਹੈ ਵੀ ਆਪਣੀ ਜੋ ਰਸੋਈ ਹੈ ਇੱਥੇ ਚੰਗੀ ਊਰਜਾ ਭਾਵ ਤਾਕਤ ਤੇ ਮਾੜੀ ਊਰਜਾ ਹੁੰਦੀਆਂ ਨੇ। ਹੁਣ ਆਪਾਂ ਕਿਹੜੀ ਤਾਕਤ ਵਧਾਉਣੀ ਹੈ, ਹੁਣ ਆਪਾਂ ਧਿਆਨ ਰੱਖਣਾ। ਕਿਹਾ ਜਾਂਦਾ ਹੈ ਵੀ ਰਸੋਈ ਦੇ ਵਿੱਚ ਕਦੇ ਵੀ ਆਪਾਂ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ। ਇਸ ਪਿੱਛੇ ਧਾਰਨਾ ਇਹ ਹੈ ਕਿ ਨਕਾਰਾਤਮਕ ਊਰਜਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਘਰ ਵਿੱਚ ਕਲਾ ਕਲੇਸ਼ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸਵੇਰੇ ਉੱਠਣ ਸਾਰ ਕਦੇ ਵੀ ਕਰਦ, ਜਿਸ ਨੂੰ ਆਪਾਂ ਚਾਕੂ ਵੀ ਆਖਦੇ ਹਾਂ, ਉਹ ਚੀਜ਼ਾਂ ਨਾ ਦੇਖੋ। ਇਹ ਚੀਜ਼ਾਂ ਮਨ ਤੇ ਨਕਾਰਾਤਮਕ ਊਰਜਾ ਦਾ ਫਲ ਪਾਉਂਦੀਆਂ ਨੇ। ਸਵੇਰੇ ਇਹ ਚੀਜ਼ਾਂ ਵੇਖਣ ਨਾਲ ਮਨੁੱਖ ਦੇ ਮਨ ਤੇ ਨਕਾਰਾਤਮਕ ਪ੍ਰਭਾਵ ਪੈਂਦਾ, ਜਿਸ ਨਾਲ ਫਿਰ ਘਰ ਦੇ ਵਿੱਚ ਕਲਾ ਕਲੇਸ਼ ਵੱਧਦਾ। ਇਸ ਲਈ ਘਰ ਵਿੱਚ ਇਹ ਚੀਜ਼ਾਂ ਸਵੇਰੇ ਸਵੇਰੇ ਨਾ ਦੇਖੋ ਤੇ ਰੋਜ਼ ਘਰ ਵਿੱਚ ਇਹ ਚੀਜ਼ਾਂ ਹੋਣ ਤਾਂ ਸਮਝ ਜਾਓ ਵੀ ਤੁਹਾਡੇ ਤੇ ਦਲਿੱਦਰ ਤੇ ਗਰੀਬੀ ਆਉਣ ਵਾਲੀ ਹੈ। ਐਵੇਂ ਦੀਆਂ ਤੁਸੀਂ ਰਸੋਈ ਵਿੱਚ ਸਵੇਰੇ ਸਵੇਰੇ ਜੋ ਵੇਖੋ ਤਾਂ ਤੁਸੀਂ ਥੋੜ੍ਹਾ ਸਾਵਧਾਨ ਹੋ ਜਾਓ। ਜਿਵੇਂ ਵਾਰ-ਵਾਰ ਦੁੱਧ ਦਾ ਡੁੱਲਣਾ, ਕਿਉਂਕਿ ਅੰਨ ਦਾ ਜੇ ਆਪਾਂ ਅਨਾਦਰ ਕਰਦੇ ਹਾਂ ਫਿਰ ਆਪਣੇ ਇਹ ਹੱਥ ਨਹੀਂ ਆਉਂਦਾ। ਦੁੱਧ ਨੂੰ ਤੇਰ੍ਹਵਾਂ ਰਤਨ ਕਿਹਾ ਗਿਆ। ਇਸ ਤੋਂ ਬਚਣ ਲਈ ਤਵੇ ਤੇ ਪਾਈ ਪਹਿਲਾ ਪ੍ਰਸ਼ਾਦਾ ਡੰਗਰਾਂ ਨੂੰ ਪਾਓ ਤੇ ਜਦੋਂ ਸਾਰੇ ਪ੍ਰਸ਼ਾਦੇ ਬਣ ਜਾਣ ਤੇ ਇੱਕ ਦੋ ਪ੍ਰਸ਼ਾਦਾ ਕੁੱਤੇ ਨੂੰ ਜ਼ਰੂਰ ਪਾਓ। ਜਿਸ ਘਰ ਸੁੱਚਮ ਨਹੀਂ ਵਰਤੀ ਜਾਂਦੀ, ਪ੍ਰਸ਼ਾਦਾ ਪਾਣੀ ਜਿਹੜਾ ਢਕਿਆ ਨਹੀਂ ਜਾਂਦਾ, ਜੂਠੇ ਭਾਂਡੇ ਪਏ ਰਹਿੰਦੇ ਨੇ, ਉੱਥੇ ਫਿਰ ਬਰਕਤ ਤੇ ਨਿਰੋਗਤਾ ਘਰੋਂ ਮੂੰਹ ਮੋੜ ਦਿੰਦੀ ਹੈ। ਇਸ ਲਈ ਸਵੇਰੇ ਉੱਠ ਕੇ ਇਹ ਚੀਜ਼ਾਂ ਕਦੇ ਨਾ ਦੇਖੋ।